ਮੇਰੇ ਮੇਰੇ ਲਈ ਤਾਂ ਇੱਥੇ police ਨੇ ਆ ਕੇ ਕੀਤਾ ਪ੍ਰਬੰਧ, ਜਾਂ ਜਿਹੜੇ ਹੋਰ ਬੋਲਣਗੇ। ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਆਏ ਵਾਰੀ ਇਹ ਗੱਲ ਕਹਿੰਦਾ, ਕਿਤੇ ਜਾ ਕੇ ਜੇਲ੍ਹ 'ਚ ਸਿੱਟਿਆ।
ਤਰਤਾਲੀ ਸੌ ਵੀ ਦਿੱਤੀ ਹੋਵੇ ਤਾਂ ਵੀ ਨਹੀਂ ਵੋਟ ਮੰਗਦੇ ਹੈਗੇ। ਤਰਤਾਲੀ ਹਜ਼ਾਰ ਨੌਕਰੀ ਵੀ ਉਹ ਦਿੱਤੀ ਆ, ਇੱਕ ਰੁਪਈਆ ਵੀ ਕੋਈ ਕਹਿ ਦੇਵੇ, ਤੁਹਾਡੇ ਪਿੰਡ ਦੇ ਬੱਚੇ ਵੀ ਲੱਗੇ ਹੋਣਗੇ, ਇੱਕ ਰੁਪਈਆ ਵੀ ਕਹਿ ਦੇਵੇ ਕਿਸੇ ਦਾ ਲੱਗਿਆ ਹੋਵੇ ਜਾਂ ਕੁਲਵੰਤ ਪਟੋਰੀ ਦੇ ਇੱਕ ਰੁਪਈਆ ਦਾ ਵੀ ਦੋਸ਼ ਲੱਗੇ ਤਾਂ ਵੀ ਨਹੀਂ ਵੋਟ ਮੰਗਦੇ ਹੈਗੇ।
ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ।
ਹਾਂ।
ਮੇਰੇ ਮੇਰੇ ਲਈ ਤਾਂ ਇੱਥੇ police ਨੇ ਆ ਕੇ ਕੀਤਾ ਪ੍ਰਬੰਧ, ਜਾਂ ਜਿਹੜੇ ਹੋਰ ਬੋਲਣਗੇ। ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਆਏ ਵਾਰੀ ਇਹ ਗੱਲ ਕਹਿੰਦਾ, ਕਿਤੇ ਜਾ ਕੇ ਜੇਲ੍ਹ 'ਚ ਸਿੱਟਿਆ। ਨਹੀਂ। ਹੁਣ ਜਿਹੜਾ ਸੱਥਾਂ 'ਤੇ ਸਵਾਲ ਕਰਦਾ ਉਹਨੂੰ ਫੜ ਕੇ ਲੈ ਜਾਂਦੇ ਆ, ਜਿਵੇਂ ਜਦ ਉਹਨੇ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ।
ਐਨਐਸਏ ਵੀ ਐਨਐਸਏ ਲਾਉਂਦੇ ਆ, ਐਨਐਸਏ ਲਾਉਂਦੇ ਆ।
ਜੇ ਝੋਟੇ ਵਰਗੇ ਲਾਉਂਦੇ ਆ, ਜਿਹੜੇ ਨਸ਼ਾ ਕੋਈ ਬੋਲਿਆ ਵੀ ਨਹੀਂ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੰਤਰੀ ਜੀ ਬੋਲਣਗੇ, ਇਹਨਾਂ ਦੀ ਗੱਲ ਸੁਣਨੀ ਆ, ਵੋਟ ਪਾਉਣੀ ਆ ਨਾ ਪਾਉਣੀ ਆ, ਉਸ ਤੋਂ ਬਾਅਦ ਆਪਣੀ ਰਣਨੀਤੀ ਬਣੂਗੀ, ਉਹ ਦੇਖਾਂਗੇ। ਜਿਹੜੀ ਇਕਾਈ ਕਹਿੰਦੀ ਆ ਇੱਕ ਵੀ ਜ਼ੋਰ ਲਾ ਲੇ, ਚਾਹੇ ਬੰਦੇ ਹੋਰ ਚਾਰ ਲਾ ਲੈਣ, ਆਪਾਂ ਦੂਜੇ ਪਾਸੇ ਨਾ ਪਾਉਣ ਵਾਲੇ ਤੇ ਲਾ
ਤਰਤਾਲੀ ਸੌ ਵੀ ਦਿੱਤੀ ਹੋਵੇ ਤਾਂ ਨਹੀਂ ਵੋਟ ਮੰਗਦੇ ਜੀ। ਤਰਤਾਲੀ ਹਜ਼ਾਰ ਨੌਕਰੀ ਵੀ ਉਹ ਦਿੱਤੀ ਆ, ਇੱਕ ਰੁਪਈਆ ਵੀ ਕੋਈ ਕਹਿ ਦੇਵੇ, ਤੁਹਾਡੇ ਪਿੰਡ ਦੇ ਬੱਚੇ ਵੀ ਲੱਗੇ ਹੋਣਗੇ, ਇੱਕ ਰੁਪਈਆ ਵੀ ਕਹਿ ਦੇਵੇ ਕਿਸੇ ਦਾ ਲੱਗਿਆ ਹੋਵੇ ਜਾਂ ਕੁਲਵੰਤ ਪਟੋਰੀ ਦੇ ਇੱਕ ਰੁਪਈਆ ਦਾ ਵੀ ਦੋਸ਼ ਲੱਗੇ ਤਾਂ ਵੀ ਨਹੀਂ ਵੋਟ ਮੰਗਦੇ ਹੈਗੇ। ਇਸ ਕਰਕੇ ਭਰਾਵੋ, ਜ਼ਿੰਦਗੀ 'ਚ ਰਾਜਨੀਤੀ ਕਰੀ ਆ, ਇਮਾਨਦਾਰੀ ਨਾਲ ਕਰਦੇ ਆ। ਤੁਸੀਂ ਲੋਕਾਂ ਨੇ ਮਾਣ ਬਖਸ਼ਿਆ, ਸਾਰੀ ਜ਼ਿੰਦਗੀ ਆਉਣ ਵਾਲੀਆਂ ਪੀੜ੍ਹੀਆਂ ਮੈਂ ਤੁਹਾਡਾ ਸਾਥ ਨਹੀਂ ਭੁਲਾ ਸਕਦਾ ਜਿਹੜਾ ਤੁਸੀਂ ਲੋਕਾਂ ਨੇ ਬਗੈਰ ਨਸ਼ੇ ਤੋਂ ਕੋਈ ਚਮਚਾ ਸ਼ਰਾਬ ਦਾ ਨਹੀਂ ਪੀਂਦੇ। ਸਾਰਿਆਂ ਨੇ ਉਹਨਾਂ ਨੇ ਸਾਰੇ ਭਰਾਵਾਂ ਨੇ ਮੇਰੀ ਠੋਕ ਕੇ ਮਦਦ ਕੀਤੀ ਹੈ। ਪਰ ਮੈਂ ਇਹ ਵੀ ਨਹੀਂ ਕਹਿੰਦਾ ਵੀ ਆਪਾਂ ਸਾਰੇ ਕੰਮ ਪੰਜਾਬ ਦੇ ਕਰਤੇ, ਬੜੇ ਕੰਮ ਅਧੂਰੇ ਆਪਣੇ ਦੋ ਸਾਲ ਹੀ ਹੋਏ ਹਜੇ ਆਪਾਂ ਨੂੰ। ਦੋ ਸਾਲਾਂ 'ਚ ਜਿੰਨੇ ਕੰਮ ਕਰ ਸਕਦੇ ਸੀਗੇ ਉਹ ਕੀਤੇ ਨੇਗੇ। ਨਹਿਰੀ ਪਾਣੀ ਦਾ ਵੀ ਕਿਸੇ ਨੇ ਵਾਅਦਾ ਨਹੀਂ ਸੀ ਕੀਤਾ, ਮੈਂ ਪਹਿਲਾਂ ਦੱਸ ਕੇ ਹਟਿਆ। ਪਿਛਲੀਆਂ ਪੰਜ ਸਰਕਾਰਾਂ ਚੱਕ ਲਓ, ਜੇ ਢਾਈ ਕਰੋੜ ਵੀ ਆਇਆ ਹੋਵੇ, ਢਾਈ ਸੌ ਕਰੋੜ ਰੁਪਈਆ ਮੀਤ ਮੰਤਰੀ ਬਣੇ ਆ, ਇਕੱਲੇ ਬਰਨਾਲੇ ਲਈ ਆਇਆ ਨਹਿਰੀ ਪਾਣੀ ਦੇ ਲਈ। ਇਸ ਕਰਕੇ ਭਰਾਵੋ, ਹੱਥ ਜੋੜ ਕੇ ਬੇਨਤੀ ਕਰਨਾ ਹੈ, ਆਪਣੇ ਗੁਆਂਢੀ ਪਿੰਡ ਦਾ ਮੁੰਡਾ ਉਮੀਦਵਾਰ, ਬਾਕੀ ਦੂਰੋਂ ਰਹਿ ਗਏ, ਸਾਰੇ ਸਾਰੇ ਦੂਰੋਂ ਰਹਿ ਗਏ, ਸਾਰੇ ਦੂਰੋਂ ਨੇ। ਆਪਣੇ ਗੁਆਂਢੀ ਪਿੰਡ ਦਾ ਮੁੰਡਾ, ਮੇਰਾ ਪਿੰਡ ਪਡੋਰੀ ਆ, ਕੋਰੜਾ, ਆਪਾਂ ਭਰਾਵੋ ਨਿੱਤ ਮਿਲਣਾ। ਮੈਂ ਤਾਂ ਕੋਈ ਝੂਠ ਵੀ ਨਹੀਂ ਬੋਲ ਸਕਦਾ ਨਾ। ਉਹੋ ਜਿਹੀ ਗੱਲ ਜਿਵੇਂ ਖਹਿਰਾ ਸਾਹਿਬ ਇੱਥੇ ਕਹਿ ਕੇ ਗਏ ਸੀਗੇ, ਕਹਿੰਦੇ ਪੰਡੋਰੀ ਆ ਕੋਈ, ਕੌਣ ਆ ਇੱਥੇ ਪੰਡੋਰੀ ਪਟਾਰੀ ਐਮਐਲਏ ਆ ਕੋਈ ਇੱਥੇ ਦਾ? ਮੈਂ ਤੁਹਾਡੀ ਸੱਥ ਵਿੱਚ ਉਹਨਾਂ ਨੂੰ ਕਿਹਾ ਸੀਗਾ, ਅੱਜ ਆਇਆ, ਪਹਿਲਾਂ ਵੀ ਉਹਨੂੰ ਆਖਿਆ ਵੀ ਜਿਹੜੀ ਸੱਥ ਦਾ ਮਰਜ਼ੀ ਟਾਈਮ ਦੇ ਦੇ। ਤੂੰ ਕਹਿਣਾ ਪੰਡੋਰੀ ਪਟਾਰੀ ਕੌਣ ਆ? ਮੈਂ ਕਿਹਾ ਉਹੀ ਪੰਡੋਰੀ ਆ ਜਦੋਂ ਤੈਨੂੰ ਵਿਰੋਧੀ ਧਿਰ ਦਾ ਨੇਤਾ ਲਾਇਆ ਸੀਗਾ ਨਾ, ਮੈਂ ਹੀ ਜਾ ਕੇ ਉੱਥੇ ਗੱਲ ਕਰੀ ਸੀਗੀ।
ਤਾਂ ਤੁਸੀਂ ਖਹਿਰਾ ਸਾਹਿਬ, ਮੈਂ ਬਾਰਾਂ ਵਜੇ ਮੈਸੇਜ ਕੀਤਾ ਤੈਨੂੰ, ਜਦੋਂ ਤੇਰੀ ਅੱਖ ਖੁੱਲੀ ਸਾਢੇ ਚਾਰ ਵਜੇ ਰਾਤ ਦੇ, ਤੁਸੀਂ ਮੇਰਾ ਕਮਰਾ ਲੱਭਦੇ ਫਿਰਦੇ ਸੀਗੇ। ਸਾਢੇ ਚਾਰ ਵਜੇ ਮੇਰੇ ਰੂਮ ਦੇ ਵਿੱਚ ਆਇਆ, ਮੈਨੂੰ ਜੱਫੀ ਪਾਈ। ਆਹ ਫੋਟੋ ਆ ਮੇਰੀ ਬਾਈ ਜੀ, ਬਾਈ ਜੀ ਫੋਟੋਆਂ ਦੇਖ ਲਓ।
ਇੱਧਰ ਕਰਿਓ ਜੀ, ਇੱਧਰ।
ਆਹ ਖਹਿਰਾ ਸਾਹਿਬ ਦੀ ਫੋਟੋ ਆ, ਮੇਰੀ ਨੀਲੀ ਟੀ-ਸ਼ਰਟ ਪਾਈ ਸੀ। ਮੈਂ ਖਹਿਰਾ ਸਾਹਿਬ ਨੂੰ ਆਖਿਆ, ਖਹਿਰਾ ਸਾਹਿਬ, ਉਹੀ ਕੁਲਵੰਤ ਪਟੋਰੀ ਆ ਜਿਹਨੂੰ ਜੱਫੀਆਂ ਪਾ ਕੇ ਕਹਿੰਦਾ ਸੀਗਾ ਮੈਂ ਤੇਰੀ ਜ਼ਿੰਦਗੀ ਸਾਰੀ ਭੁਲਾ ਸਕਦਾ, ਕਹਿੰਦਾ ਮੈਂ ਸਾਰੀ ਜ਼ਿੰਦਗੀ ਤੇਰਾ ਸਾਥ ਨਹੀਂ ਭੁਲਾ ਸਕਦਾ। ਬਾਕੀ ਉਹਨੇ ਭਰਾਵਾ ਚਾਰ ਗੱਲਾਂ ਹੋਰ ਕਹੀਆਂ ਨੇ। ਉਹਨੇ ਕਿਹਾ ਵੀ ਇਹਨੇ ਗਿਆਰਾਂ ਕਿੱਲੇ ਜ਼ਮੀਨ ਬਣਾ ਲਈ, ਮੋਹਾਲੀ ਕੋਠੀ ਬਣਾ ਲਈ, ਚੰਡੀਗੜ੍ਹ ਕੋਠੀ ਦਾ ਕੰਮ ਚੱਲਦਾ, ਮਨਰੇਗਾ 'ਚ ਕੋਠੀ ਬਣਾ ਲਈ। ਮੈਂ ਵੀ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕਹਿਣਾ, ਉਹਦੇ ਬੱਚੇ ਲੈ ਕੇ ਜਾਊਂਗਾ ਜੇ ਇੱਕ ਵੀ ਗੱਲ ਸਾਬਤ ਕਰ ਦੇਵੇ ਖਹਿਰਾ ਸਾਹਿਬ, ਇੱਕ ਵੀ। ਪਰ ਇੱਥੇ ਸੱਥਾਂ ਵਿੱਚ ਝੂਠ ਬੋਲਣਾ ਤੇ ਇਹ ਇਹ ਸ਼ੋਭਾ ਨਹੀਂ ਦਿੰਦਾ। ਖਹਿਰਾ ਸਾਹਿਬ, ਐਡੀ ਰਾਜਨੀਤੀ ਨੂੰ ਥੱਲੇ ਨਾ ਕਰਾਓ, ਠੀਕ ਆ? ਵੀ ਤੁਸੀਂ ਥੋੜਾ ਜਿਹਾ ਬੋਲ ਵੱਧ ਲੈਂਦੇ ਹੋ ਤੇ ਥੋੜਾ ਜਿਹਾ ਚਾਰ ਹੱਥ ਵੱਧ ਮਾਰ ਲੈਂਦੇ ਹੋ, ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਯਾਦ ਕਰਕੇ ਕਹਿਣਾ ਕਿਤੇ ਇੱਕ ਰੁਪਈਏ ਦਾ ਦਾਗ ਨਹੀਂ ਲੱਗਣ ਦਿੱਤਾ। ਇਸ ਕਰਕੇ ਭਰਾ ਮਾਤਾ ਤੁਸੀਂ ਹੱਕ ਮੰਗੋ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਣੇ ਗਵਾਂਢੀ ਪਿੰਡ ਦਾ ਮੁੰਡਾ ਗੁਰਮੀਤ ਸਿੰਘ ਮੀਤ ਹੇਅਰ, ਉਹਨੂੰ ਵੱਡੀ ਰੀਹ ਨਾਲ ਜਿਤਾ ਕੇ ਭੇਜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ, ਨਾਂ ਨੂੰ ਕਰ ਲਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ।
ਹਾਂ, ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ। ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਗਦਾ ਇੱਥੇ। ਯਾਰ, ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂ।